ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਝ ਮਹੱਲਾ ਪਹਿਲਾ। ਪੰਜ ਨਵਾਜਾ ਬਖਤ ਪੰਜ, ਪੰਜਾ ਪੰਜੇ ਨਾਉ। ਪਹਿਲਾ ਸੱਚ ਹਲਾਲ, ਦੁਇ ਤੀਜਾ ਖੈਰ ਖੁਦਾਏ। ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਨਾਏ। ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ। ਨਾਨਕ ਜੇਤੇ ਕੁੜਿਆਰ ਕੂੜੇ ਕੂੜੀ ਪਾਏ। ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ। ਨਾਨਕ ਜੇਤੇ ਕੁੜਿਆਰ ਕੂੜੇ ਕੂੜੀ ਪਾਏ। ਇਹ ਸ਼ਬਦ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ। ਧੰਨ ਧੰਨ ਚਵਰ ਛਤਰ ਦੇ ਮਾਲਕ ਸ਼ਬਦ ਗੁਰੂ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਮਾਝ ਅੰਗ ਇੱਕ ਸੌ ਇਕਤਾਲੀ ਤੇ ਸੁਸ਼ੋਭਿਤ ਹੈ। ਸਤਿਗੁਰੂ ਇਸ ਸ਼ਬਦ ਦੇ ਵਿੱਚ ਜੋ ਪੰਜ ਨਵਾਜ਼ਾਂ ਪੜ੍ਹੀਆਂ ਜਾਂਦੀਆਂ ਅਤੇ ਜੋ ਮੁਸਲਮਾਨ ਕਹਾਉਂਦਾ ਹੈ, ਉਸ ਦੇ ਬਾਰੇ 'ਚ ਜਦੋਂ ਉਦਾਸੀਆਂ ਤੋਂ ਪਹਿਲਾਂ ਦਾਨਾ ਮਰਾਸੀ ਉਹਨਾਂ ਦੇ ਕੋਲ ਆਇਆ ਤਾਂ ਸਤਿਗੁਰੂ ਉਹਨੂੰ ਪੁੱਛਦੇ ਹੈ ਕਿ ਮਰਦ ਦਾਨਿਆ, ਕੀ ਕੰਮ ਕਰਦਾ ਤੂੰ? ਤੂੰ ਤਾਂ ਰਬਾਬ ਹੀ ਬਹੁਤ ਅੱਛੀ ਵਜਾਉਂਦਾ, ਤੂੰ ਸਾਡੇ ਨਾਲ ਰਬਾਬ ਵਜਾਇਆ ਕਰ, ਅਸੀਂ ਤੇਰਾ ਸੁਧਾਰ ਕਰਾਂਗੇ। ਤੇ ਦਾਨਾ ਮਰਾਸੀ ਕਹਿੰਦਾ ਕਿ ਤੁਸੀਂ ਮੇਰਾ ਸੁਧਾਰ ਕੀ ਕਰੋਗੇ? ਮੈਂ ਤਾਂ ਰਬਾਬ ਤਾਂ ਵਜਾਉਂਦਾ ਤਾਂ ਕਿ ਮੇਰੇ ਬੱਚਿਆਂ ਦਾ ਗੁਜ਼ਾਰਾ ਹੋ ਸਕੇ, ਕਿਉਂਕਿ ਅਸੀਂ ਰਬਾਬ ਵਜਾ ਕੇ ਮੰਗ ਕੇ ਅਮੀਰਾਂ ਦੇ ਘਰਾਂ ਦੇ ਵਿੱਚ ਗਾ ਕੇ ਆਪਣੀ ਰੋਜੀ ਰੋਟੀ ਕਮਾਉਂਦੇ ਹਾਂ। ਤੁਸੀਂ ਮੈਨੂੰ ਕੀ ਦਿਓਗੇ? ਕਿਉਂਕਿ ਮੈਂ ਤਾਂ ਪੰਜ ਵਕਤ ਦੀ ਨਮਾਜ਼ ਪੜ੍ਹਦਾ ਹਾਂ ਤੇ ਰਮਜ਼ਾਨ ਦੇ ਮਹੀਨੇ 'ਚ ਤੀਹ ਰੋਜ਼ੇ ਰੱਖਦਾ ਹਾਂ। ਜੇਕਰ ਮੈਂ ਨਮਾਜ਼ ਨਾ ਪੜ੍ਹੀ, ਰੋਜ਼ੇ ਨਾ ਰੱਖੇ, ਮੇਰਾ ਤਾਂ ਦੁਨੀਆ ਤੇ ਆਉਣਾ ਹੀ ਵਿਅਰਥ ਚਲੇ ਜਾਊਗਾ। ਸਤਿਗੁਰੂ ਕਹਿੰਦੇ ਕਿ ਤੂੰ ਜਿਹੜਾ ਰੋਜੀ ਰੋਟੀ ਕਮਾ ਕੇ ਬੱਚਿਆਂ ਨੂੰ ਦੇ ਰਿਹਾ ਤੇ ਪਰਮਾਤਮਾ ਕਿਹਨੂੰ ਪਾਲ ਰਿਹਾ? ਸਾਡੇ ਮੁਤਾਬਕ ਤਾਂ ਇਹ ਹੈ ਕਿ ਪਰਮਾਤਮਾ ਹਰ ਇੱਕ ਜੀਵ ਨੂੰ ਦੇ ਰਿਹਾ ਹੈ, ਪਰ ਤੂੰ ਕਹਿੰਦਾ ਮੈਂ ਦੇ ਰਿਹਾ।
ਤੂੰ ਜਿਹੜੀਆਂ ਨਵਾਜ਼ਾਂ ਪੜ੍ਹਦਾ, ਰੋਜ਼ੇ ਰੱਖਦਾ, ਤੇ ਜਦੋਂ ਰਮਜ਼ਾਨ ਦੇ ਮਹੀਨੇ ਤੋਂ ਬਾਅਦ ਫਿਰ ਰੋਜ਼ੇ ਕਿੱਥੇ ਚਲੇ ਜਾਂਦੇ? ਜਿਹੜਾ ਖੁਦਾ ਹੈ ਉਹ ਰਹਿੰਦਾ ਕਿੱਥੇ ਹੈ? ਉਸ ਦਾ ਘਰ ਕਿੱਥੇ ਹੈ? ਜਦੋਂ ਇਹ ਗੱਲਾਂ ਸਤਿਗੁਰੂ ਨਾਨਕ ਪਾਤਸ਼ਾਹ ਨੇ ਦਾਨੀ ਮਰਾਸੀ ਜੋ ਸੀ, ਉਹ ਕਹਿੰਦੇ ਤੂੰ ਤਾਂ ਸਿਆਣਾ ਲੱਗਦਾ, ਰਬਾਬ ਵਜਾਉਂਦਾ, ਤੇਰਾ ਨਾਂ ਅਸੀਂ ਮਰਦਾਨਾ ਰੱਖ ਲਿਆ। ਮਰਦਾਨਿਆਂ ਦੱਸ ਉਦੋਂ ਰੋਜ਼ੇ ਕਿੱਥੇ ਜਾਂਦੇ ਹੈ? ਇਕੱਲੇ ਰਮਜ਼ਾਨ ਦੇ ਮਹੀਨੇ 'ਚ ਹੀ ਰੋਜ਼ੇ ਰਹਿੰਦੇ ਹੈ, ਅੱਗੋਂ ਪਿੱਛੇ ਕਿੱਥੇ ਰਹਿੰਦੇ ਰੋਜ਼ੇ? ਖੁਦਾ ਕਿੱਥੇ ਰਹਿੰਦਾ? ਕਹਿੰਦਾ ਜੀ ਇਹ ਤਾਂ ਮੈਨੂੰ ਪਤਾ ਨਹੀਂ ਕਿ ਪਰਮਾਤਮਾ ਕਿੱਥੇ ਰਹਿੰਦਾ, ਪਰ ਮੈਂ ਤਾਂ ਆਪਣਾ ਗੁਜ਼ਾਰਾ ਕਰਦਾ। ਕਹਿੰਦੇ ਕੋਈ ਨਹੀਂ, ਅਸੀਂ ਤੇਰਾ ਸੁਧਾਰ ਕਰਾਂਗੇ, ਤੇਰੀਆਂ ਜਿਹੜੀਆਂ ਲੋੜਾਂ ਹੈ ਉਹ ਪੂਰੀਆਂ ਕਰਾਂਗੇ, ਤੂੰ ਸਾਡੇ ਨਾਲ ਰਬਾਬ ਵਜਾ। ਜਦੋਂ ਉਹਨਾਂ ਨੇ ਇਹ ਦੱਸਿਆ ਕਿ ਮਰਦਾਨਿਆਂ ਜਿਹੜੀ ਨਵਾਜ਼ ਹੈ, ਇਹ ਪੰਜ ਨਵਾਜ਼ਾਂ ਹੈ ਕੀ ਹੈ? ਤੁਸੀਂ ਜਿਹੜੀ ਸਵੇਰ ਨੂੰ ਨਮਾਜ਼ ਪੜ੍ਹਦੇ ਹੈ ਉਹਦੇ ਵਿੱਚ ਕੀ ਹੈ? ਹਲਾਲ, ਹੱਕ ਹਲਾਲ ਦੀ ਕਮਾਈ ਖਾਣੀ, ਸੱਚ ਬੋਲਣਾ, ਇਹ ਪਹਿਲੀ ਨਮਾਜ਼ ਹੈ, ਤੇ ਸੱਚ ਕਮਾਉਣਾ। ਦੂਜੀ ਨਮਾਜ਼ ਦੇ ਵਿੱਚ ਤੁਸੀਂ ਜਦੋਂ ਦੁਪਹਿਰ ਤੋਂ ਢਾਲਾ ਹੁੰਦਾ ਤੇ ਸਾਡੇ ਮੁਤਾਬਕ ਉਹ ਧਰਮ ਦੀ ਕਿਰਤ ਕਰਕੇ ਖਾਣਾ ਹੈ ਤੇ ਮਨ ਨੂੰ ਸਤਿਗੁਰਾਂ ਦੇ ਬਚਨਾਂ ਅਨੁਸਾਰ ਢਾਲਣਾ ਹੈ। ਤੀਜੀ ਨਮਾਜ਼ ਜਿਹੜੀ ਹੈ ਉਹਦੇ ਵਿੱਚ ਸਭ ਦਾ ਭਲਾ ਮੰਗਣਾ, ਸਰਬੱਤ ਦਾ ਭਲਾ ਮੰਗਣਾ। ਚੌਥੀ ਨਮਾਜ਼ ਹੈ ਕਿ ਵੰਡ ਕੇ ਛਕਣਾ, ਜੋ ਦਿਨ ਨੂੰ ਕਮਾਇਆ ਉਹ ਵੰਡ ਕੇ ਛਕਣਾ ਤੇ ਮਨ ਨੂੰ ਸਾਫ਼ ਰੱਖਣਾ, ਗੁਰੂ ਦੀ ਕਥਨੀ ਤੇ ਵਿਸ਼ਵਾਸ ਕਰਨਾ। ਪੰਜਵੀਂ ਨਮਾਜ਼ ਹੈ ਨਿਰੰਕਾਰ ਦੀ ਸਿਫਤ ਸਲਾਹ ਕਰਕੇ ਸਵਾਸ ਸਵਾਸ ਉਹਦਾ ਨਾਮ ਜਪ ਕੇ। ਇਹੋ ਹੀ ਹੈ ਮਰਦਾਨਿਆਂ। ਜਿਹੜੀ ਸੁਬਹ ਦੀ ਨਮਾਜ਼ ਹੈ, ਜਿਹਨੂੰ ਪਸੀਨ ਕਹਿੰਦੇ ਹੈ, ਉਹ ਹੈ ਸੱਚ ਬੋਲਣਾ, ਸੱਚੇ ਦੇ ਅੱਗੇ ਅਰਦਾਸ ਕਰਨੀ। ਜੋ ਦੁਪਹਿਰ ਦੀ ਨਮਾਜ਼ ਹੈ, ਜ਼ੋਹਰ ਜਿਹਨੂੰ ਕਹਿੰਦੇ ਤੁਸੀਂ, ਉਹਦੇ ਵਿੱਚ ਧਰਮ ਦੀ ਕਿਰਤ ਕਰਨੀ ਹੈ ਔਰ ਧਰਮ ਦੀ ਕਿਰਤ ਕਰਕੇ ਖਾਣਾ ਹੈ, ਮਨ ਨੂੰ ਸਤਿਗੁਰਾਂ ਦੇ ਬਚਨਾਂ ਨਾਲ ਜੋੜਨਾ। ਔਰ ਜਿਹੜੀ ਦੁਪਹਿਰ ਦੀ ਨਮਾਜ਼ ਹੈ ਉਹ ਚਾਰ ਘੜੀ ਦਿਨ ਰਹਿੰਦੇ ਤੇ ਜਿਹਨੂੰ ਦੀਗਰ ਕਹਿੰਦੇ ਹੈ, ਸੋ ਚੌਥੀ ਨਮਾਜ਼ ਜਿਹੜੀ ਸ਼ਾਮ ਦੀ ਹੈ ਔਰ ਪੰਜਵੀਂ ਨਮਾਜ਼ ਸੌਣ ਤੋਂ ਚਾਰ ਘੜੀ ਜਦੋਂ ਬੀਤ ਜਾਂਦੀ ਰਾਤ, ਉਹ ਹੈ। ਸੋ ਜੇਕਰ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਹੱਕ ਹਲਾਲ ਦੀ ਕਮਾਈ ਤੇ ਨਹੀਂ ਅਸੀਂ, ਤਾਂ ਫਿਰ ਮੁਸਲਮਾਨ ਕਹਾਉਣਾ ਜਿਹੜਾ ਉਹ ਗਲਤ ਹੈ। ਸੋ ਜਦੋਂ ਸਤਿਗੁਰੂ ਨੇ ਇਹ ਗੱਲਾਂ ਕਹੀਆਂ ਤੇ ਉਹ ਕਹਿਣ ਲੱਗੇ, ਮਰਦਾਨਿਆਂ, ਜਦੋਂ ਮਰਲਾ ਪਰਲੋ ਹੋ ਜਾਣੀ ਹੈ, ਦੁਨੀਆ ਖਤਮ ਹੋ ਜਾਣੀ ਹੈ, ਤੂੰ ਦਰਗਾਹ 'ਚ ਜਾਵੇਂਗਾ ਤੇ ਤੈਨੂੰ ਸਵਾਸਾਂ ਦੀ ਪੂੰਜੀ ਜਿਹੜੀ ਦੇ ਕੇ ਭੇਜਿਆ, ਇਹਦਾ ਲੇਖਾ ਜੋਖਾ ਉਹਨਾਂ ਨੇ ਪੁੱਛਣਾ, ਕੀ ਕਹੇਗਾ? ਤੂੰ ਕਹੇਗਾ ਕਿ ਮੈਂ ਨਮਾਜ਼ ਗੁਜ਼ਾਰਦਾ ਸੀ, ਤੂੰ ਕਹੇਗਾ ਕਿ ਮੈਂ ਰੋਜ਼ੇ ਰੱਖੇ ਸੀ, ਤਾਂ ਤੈਨੂੰ ਜਿਹੜੇ ਤੇਰੇ ਪੀਰ ਫਕੀਰ ਹੈ ਉਹਨੇ ਵੀ ਕਹਿ ਦੇਣਾ ਕਿ ਤੈਨੂੰ ਤਾਂ ਕਿਹਾ ਸੀ ਕਿ ਗੁਰੂਆਂ ਦੇ ਬਚਨਾਂ ਤੇ ਅਮਲ ਕਰਨਾ ਹੈ, ਤੂੰ ਅਮਲ ਨਹੀਂ ਕੀਤਾ, ਤੂੰ ਤਾਂ ਕੁਟੰਬ ਪਾਲਦਾ ਰਿਹਾ। ਤੇ ਜਦੋਂ ਤੇਰੇ ਰਿਸ਼ਤੇਦਾਰ ਤੈਨੂੰ, ਤੂੰ ਉਹਨਾਂ ਵੱਲ ਨੂੰ ਦੇਖੂੰਗਾ ਤਾਂ ਉਹਨਾਂ ਨੇ ਕਹਿਣਾ ਅਸੀਂ ਤਾਂ ਆਪ ਕਰਮਾਂ 'ਚ ਫਸੇ ਹੋਏ ਹਾਂ, ਅਸੀਂ ਤਾਂ ਆਪ ਜਿਹੜਾ ਲੇਖਾ ਜੋਖਾ ਦੇ ਰਹੇ ਹਾਂ, ਫਿਰ ਤੈਨੂੰ ਪਛਤਾਉਣਾ ਪਊਗਾ। ਜਦੋਂ ਸਤਿਗੁਰ ਨੇ ਇਹ ਗੱਲ ਕੀਤੀਆਂ ਤੇ ਮਰਦਾਨਾ ਕਹਿਣ ਲੱਗਾ, ਠੀਕ ਹੈ ਜੀ, ਜੇਕਰ ਤੁਸੀਂ ਮੇਰਾ ਉਧਾਰ ਕਰ ਸਕਦੇ ਹੋ ਤੇ ਮੈਂ ਤੁਹਾਡੇ ਨਾਲ ਜਾਣ ਲਈ ਤਿਆਰ ਹਾਂ। ਕਿਉਂਕਿ ਮਰਦਾਨੇ ਦੀ ਜਿਹੜੀ ਲੜਕੀ ਸੀ ਉਸ ਦਾ ਵਿਆਹ ਜਿਹੜਾ ਮਨਸੂਖ ਨੂੰ ਕਹਿ ਕੇ ਗੁਰੂਆਂ ਦਾ ਜੋ ਮੰਨਦਾ ਸੀ ਸਤਿਗੁਰੂ ਨੂੰ, ਉੱਥੋਂ ਸਮਾਨ ਮੰਗਾ ਕੇ ਮਰਦਾਨੇ ਦੀ ਲੜਕੀ ਦਾ ਵਿਆਹ ਕਰ ਦਿੱਤਾ। ਸੋ ਉਹਨੂੰ ਸਮਝਾ ਰਹੇ ਹੈ, ਪੰਜ ਨਵਾਜ਼ਾਂ ਵਖਤ ਪੰਜ, ਪੰਜਾ ਪੰਜੇ ਨਾਉ, ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਏ। ਕਹਿੰਦੇ ਜਿਹੜੇ ਪੰਜ ਵਕਤ ਹੈ, ਇਹਨਾਂ ਪੰਜਾਂ ਨਵਾਜ਼ਾਂ ਦਾ ਤੂੰ ਨਾਂ ਵੀ ਰੱਖ ਲਿਆ ਕਿ ਆਹ ਸਵੇਰ ਦੀ ਨਮਾਜ਼ ਹੈ, ਇਹ ਦੁਪਹਿਰ ਦੀ ਨਮਾਜ਼ ਹੈ, ਇਹ ਦਿਨ ਢਲੇ ਦੀ ਨਮਾਜ਼ ਹੈ, ਇਹ ਸ਼ਾਮ ਦੀ ਨਮਾਜ਼ ਹੈ, ਇਹ ਰਾਤ ਦੀ ਨਮਾਜ਼ ਹੈ। ਪਰ ਸਾਡੇ ਮੁਤਾਬਕ ਤਾਂ ਪਹਿਲੀ ਨਮਾਜ਼ ਕਹਿੰਦੇ ਪਹਿਲਾ ਸੱਚ ਹਲਾਲ, ਪਹਿਲੀ ਨਮਾਜ਼ ਜਿਹੜੀ ਹੈ ਉਹ ਹੱਕ ਹਲਾਲ ਦੇ ਸੱਚ ਨੂੰ ਯਾਦ ਕਰਨਾ ਹੈ। ਪਹਿਲਾ ਸੱਚ ਹਲਾਲ ਦੋਏ, ਦੂਸਰਾ ਹੱਕ ਹਲਾਲ ਦੀ ਕਮਾਈ, ਉਹ ਦੂਸਰੀ ਨਮਾਜ਼ ਹੈ। ਤੀਜਾ ਖੈਰ ਖੁਦਾਏ, ਤੀਜੀ ਨਮਾਜ਼ ਜਿਹੜੀ ਹੈ ਉਹ ਪਰਮਾਤਮਾ ਦੀ ਕੋਲੋਂ ਉਹਦੀ ਸਿਫਤ ਸਲਾਹ ਕਰਕੇ ਉਹਦੇ ਚਰਨਾਂ 'ਚ ਅਰਦਾਸ ਕਰਨੀ ਹੈ, ਖੈਰ ਮੰਗਣੀ ਹੈ। ਚੌਥੀ ਨੀਅਤ ਰਾਸ ਮਨ, ਚੌਥੀ ਨਵਾਜ਼ ਜਿਹੜੀ ਹੈ ਮਨ ਨੂੰ ਸਾਫ਼ ਕਰਨਾ, ਨੀਅਤ ਨੂੰ ਸਾਫ਼ ਕਰਨਾ। ਪੰਜਵੀਂ ਸਿਫਤ ਸੁਣਾਏ। ਪੰਜਵੀਂ ਨਵਾਜ਼ ਜਿਹੜੀ ਹੈ ਉਹ ਪਰਮਾਤਮਾ ਦੇ ਸਿਫਤ ਸਲਾਹ ਦੇ ਵਿੱਚ ਕਰਨੀ ਹੈ। ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ। ਕਹਿੰਦੇ ਆਪਣੇ ਆਚਰਣ ਨੂੰ ਕਲਮਾ ਬਣਾ। ਕਲਮਾ ਕੀ ਹੈ? ਕਿ ਜੋ ਤੂੰ ਕਲਮਾ ਕਹਿ ਰਿਹਾ ਉਹ ਤੇਰਾ ਆਚਰਣ ਇੰਨਾ ਉੱਚਾ ਹੋਣਾ ਚਾਹੀਦਾ, ਫਿਰ ਤੂੰ ਮੁਸਲਮਾਨ ਸਦਾ ਸਕਦਾ। ਇਸੇ ਕਰਕੇ ਉਹਨਾਂ ਨੇ ਕਹਿ ਦਿੱਤਾ ਕਿ ਚੰਗੇ ਕੰਮ ਕਰਨੇ ਜਿਹੜੇ ਹੈ ਉਹ ਸੰਤਾਂ ਦੀ ਸੇਵਾ ਕਰਨੀ ਹੈ, ਉਹ ਹੀ ਕਲਮਾ ਹੈ। ਇਸੇ ਕਰਕੇ ਸਤਿਗੁਰੂ ਮਾਝ ਮਹਲਾ ਪਹਿਲਾ ਚ ਸਮਝਾ ਰਹੇ ਹੈ, ਮਿਹਰ ਮਸੀਤ ਸਿਦਕ ਮਸੱਲਾ ਹੱਕ ਹਲਾਲ ਕਰਾਣ, ਸਰਮ ਸੁਨਤ ਸੀਲ ਰੋਜਾ ਹੋਏ ਮੁਸਲਮਾਨ। ਕਹਿੰਦੇ ਜਿਹੜੀ ਮਸੀਤ ਹੈ ਉਹ ਮਿਹਰ ਦੀ ਚ ਕਰ, ਦਇਆ ਦੀ ਕਰ, ਉਹਨੂੰ ਮਸੀਤ ਬਣਾ ਦਇਆ ਨੂੰ। ਸਿਦਕ ਮਸੱਲਾ, ਆਪਣੇ ਸਿਦਕ ਦੇ ਵਿੱਚ ਪੱਕਾ ਹੋ, ਧੀਰਜ ਦੇ ਵਿੱਚ ਪੱਕਾ ਹੋ, ਇਹ ਤੇਰਾ ਮਸੱਲਾ ਚਾਹੀਦਾ। ਹੱਕ ਹਲਾਲ ਕਰਾਣ, ਸੱਚ ਦਾ ਖਾਣਾ, ਸੱਚ ਦੀ ਕਿਰਤ ਕਰਨੀ, ਇਹਨੂੰ ਕੁਰਾਨ ਬਣਾ। ਸਰਮ ਸੁਨਤ, ਸੁਨਤ ਜਿਹੜੀ ਹੈ ਉਹ ਤੇਰਾ ਆਚਰਣ ਬਣ ਜਾਵੇ। ਸੀਲ ਰੋਜਾ, ਔਰ ਤੇਰਾ ਜਿਹੜਾ ਨਿਮਰਤਾ ਹੈ, ਧੀਰਜ ਹੈ, ਉਹ ਰੋਜਾ ਬਣਾਏ। ਹੋਏ ਮੁਸਲਮਾਨ, ਫਿਰ ਤੂੰ ਮੁਸਲਮਾਨ ਕਹਾ ਸਕਦਾ। ਜੇਕਰ ਤੇਰੇ ਮਨ ਦੇ ਵਿੱਚ ਧੀਰਜ ਹੈ ਨਹੀਂ, ਦਇਆ ਹੈ ਨਹੀਂ, ਹੱਕ ਹਲਾਲ ਦੀ ਕਮਾਈ ਨਹੀਂ ਖਾਂਦਾ, ਤਾਂ ਫਿਰ ਤਾਂ ਉਹ ਹੋ ਗਿਆ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ। ਜੇਕਰ ਗਾਂ ਨੂੰ ਖਾਂਦੇ ਹੈ ਤੇ ਹੱਕ ਪਰਾਇਆ, ਜੇਕਰ ਸੂਰ ਨੂੰ ਖਾਂਦੇ ਉਹ ਵੀ ਹੱਕ ਪਰਾਇਆ। ਹੱਕ ਹਲਾਲ ਦੀ ਖਾਣੀ ਇਹ ਤੇਰਾ ਜਿਹੜਾ ਹੈ ਕੁਰਾਨ ਹੋਣੀ ਚਾਹੀਦੀ ਹੈ। ਕਰਨੀ ਜਿਹੜੀ ਹੈ, ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ, ਨਾਨਕ ਜੇਤੇ ਕੁੜਿਆਰ ਕੂੜੇ ਕੂੜੀ ਪਾਏ। ਸਤਿਗੁਰੂ ਨਾਨਕ ਪਾਤਸ਼ਾਹ ਕਹਿੰਦੇ ਹੈ ਜਿੰਨਾ ਵੀ ਝੂਠ ਹੈ ਉਹ ਜਿਹੜਾ ਸਾਹਮਣੇ ਆ ਜਾਂਦਾ, ਤੇ ਕੂੜ ਨੇ ਕਹਿੰਦੇ ਕੂੜ ਹੀ ਰਹਿਣਾ, ਭਾਵੇਂ ਉਹ ਨਵਾਜ਼ਾਂ ਪੜ੍ਹ ਲਓ, ਭਾਵੇਂ ਕੁਛ ਵੀ ਕਰ ਲਓ, ਜੇਕਰ ਮਨ ਜਿਹੜਾ ਉਸ ਪਰਮਾਤਮਾ ਦੇ ਨਾਲ ਜੁੜਿਆ ਨਹੀਂ ਹੈ ਤਾਂ ਫਿਰ ਨਵਾਜ਼ਾਂ ਪੜ੍ਹ ਕੇ ਵੀ ਕੁਛ ਨਹੀਂ ਬਣਨਾ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਕਰਨੀ ਕਾਬਾ ਸੱਚ ਪੀਰ, ਕਲਮਾ ਕਰਮ ਨਵਾਜ, ਤਸਵੀ ਸਾ ਤਿਸ ਭਾਵਨੀ ਨਾਨਕ ਰੱਖੇ ਲਾਜ। ਆਪਣੇ ਆਚਰਣ ਦਾ ਕਾਬਾ ਬਣਾ ਔਰ ਸੱਚ ਦਾ ਪੀਰ ਸਮਝ।
ਕਲਮਾ ਕਰਮ ਨਵਾਜ਼, ਜਿਹੜਾ ਕਲਮਾ ਹੈ, ਇਹ ਜਿਹੜਾ ਕਰਮ ਤੇਰਾ ਹੈ, ਕਰਮ ਤੇਰਾ ਇੰਨਾ ਪਵਿੱਤਰ ਹੋਣਾ ਚਾਹੀਦਾ ਕਿ ਕਿਸੇ ਦੇ ਨਾਲ ਧੋਖਾ ਨਾ ਕਰੇ। ਤਸ ਵੀ ਸਤ ਇਸ ਭਾਵਨੀ, ਤਸ ਵੀ ਤੇਰੀ ਭਾਵਨਾ ਹੋਵੇ, ਕਿਉਂਕਿ ਭਾਵਨਾ ਤੋਂ ਬਿਨਾਂ, ਪ੍ਰੇਮ ਤੋਂ ਬਿਨਾਂ ਉਸ ਪਰਮਾਤਮਾ ਨਾਲ ਜੁੜਿਆ ਨਹੀਂ ਜਾ ਸਕਦਾ। ਨਾਨਕ ਰੱਖੇ ਲਾਜ, ਫਿਰ ਉਹ ਪਰਮਾਤਮਾ ਲਾਜ ਰੱਖਦਾ। ਇਸ ਕਰਕੇ ਜੇਕਰ ਆਪਾਂ ਇਹ ਕਹੀਏ ਕਿ ਪੰਜ ਨਵਾਜ਼ਾਂ ਪੜ੍ਹ ਕੇ ਔਰ ਮਨ ਸਾਡਾ ਕਿਤੇ ਹੋਰ ਹੈ, ਪੜ੍ਹ ਨਵਾਜ਼ਾਂ ਰਹੇ ਹਾਂ, ਜਿਵੇਂ ਕਿ ਸਤਿਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਮਸੀਤ ਦੇ ਵਿੱਚ ਨਮਾਜ਼ ਪੜ੍ਹਨ ਲਈ ਗਏ ਤੇ ਜਦੋਂ ਉਹ ਹੱਸ ਪਏ ਤਾਂ ਰਾਜੇ ਨੇ ਪੁੱਛਿਆ ਕਿ ਤੁਸੀਂ ਹੱਸੇ ਕਿਉਂ? ਕਹਿੰਦੇ ਰਾਜਾ ਜੀ ਕਿਹਦੇ ਨਾਲ ਨਮਾਜ਼ ਪੜ੍ਹਨੀ ਸੀ? ਤੁਸੀਂ ਕਾਬਲ ਦੇ ਵਿੱਚ ਘੋੜੇ ਖਰੀਦ ਰਹੇ ਸੀ ਤੇ ਜਿਹੜਾ ਕਾਜੀ ਹੈ ਇਹ ਆਪਣੀ ਬਸ਼ੇਰੀ ਵੱਲ ਧਿਆਨ ਕਰਕੇ ਬੈਠਾ ਸੀ, ਮੈਂ ਕਿਹਦੇ ਨਾਲ ਨਮਾਜ਼ ਪੜ੍ਹਨੀ ਸੀ? ਔਰ ਦੋਨਾਂ ਨੂੰ ਉਸ ਵੇਲੇ ਪਤਾ ਲੱਗਾ ਕਿ ਵਾਕਈ ਅਸੀਂ ਮਨ ਤਾਂ ਸਾਡਾ ਕਿਤੇ ਹੋਰ ਸੀ ਤਾਂ ਪੜ੍ਹ ਨਮਾਜ਼ ਰਹੇ ਸੀ। ਨਮਾਜ਼ਾਂ ਇੱਦਾਂ ਨਹੀਂ ਪੜ੍ਹ ਹੁੰਦੀਆਂ। ਨਮਾਜ਼ ਜਿਹੜੀ ਹੈ ਜਦੋਂ ਪੜ੍ਹਨੀ ਹੈ ਤਾਂ ਉਸ ਵੇਲੇ ਮਨ ਪਰਮਾਤਮਾ ਦੀ ਰਜ਼ਾ ਦੇ ਵਿੱਚ ਜੁੜਿਆ ਹੋਣਾ ਚਾਹੀਦਾ। ਲੇਕਿਨ ਜੇਕਰ ਦੁਨੀਆ ਨੂੰ ਦਿਖਾਲਣਾ ਕਿ ਨਮਾਜ਼ ਪੜ੍ਹਨੀ ਹੈ ਤੇ ਮਨ ਕਿਤੇ ਹੋਰ ਤੁਰਿਆ ਫਿਰਦਾ, ਤਾਂ ਫਿਰ ਸਤਿਗੁਰੂ ਨਾਨਕ ਕਹਿੰਦੇ ਉਹ ਨਮਾਜ਼ ਪੜ੍ਹਨੀ ਹੈ। ਮੁਸਲਮਾਨ ਕਹਾਉਣਾ ਬਹੁਤ ਚੰਗੀ ਗੱਲ ਹੈ, ਪਰ ਉਹਦੇ ਵਿੱਚ ਹੱਕ ਹਲਾਲ ਦੀ ਕਮਾਈ ਖਾਣੀ, ਧੀਰਜ ਦੇ ਵਿੱਚ ਰਹਿਣਾ ਔਰ ਆਪਣੀ ਦਇਆ ਨੂੰ ਮਸੀਤ ਬਣਾਉਣਾ ਤੇ ਸੱਚ ਨੂੰ ਆਪਣਾ ਪੀਰ ਬਣਾਉਣਾ, ਤਾਂ ਹੀ ਮੁਸਲਮਾਨ ਕਹਾ ਸਕਦੇ ਹਾਂ। ਜੇਕਰ ਆਪਣਾ ਆਚਰਣ ਇੰਨਾ ਉੱਚਾ ਨਹੀਂ ਕੀਤਾ ਜਿਹੜਾ ਕਿ ਕਲਮਾ ਕਹਾ ਸਕੇ, ਜਿਹੜਾ ਤੂੰ ਕਲਮਾ ਆਖਦਾ ਇਹ ਤੇਰਾ ਆਚਰਣ ਹੋਣਾ ਚਾਹੀਦਾ। ਸੋ ਸਤਿਗੁਰੂ ਮਰਦਾਨੇ ਨੂੰ ਜੋ ਸਮਝਾਇਆ ਹੈ, ਹਰ ਇੱਕ ਬੰਦੇ ਨੂੰ ਇਸ ਸਿੱਖਿਆ ਤੋਂ ਸਿੱਖਿਆ ਲੈਣੀ ਚਾਹੀਦੀ ਹੈ, ਕਿਉਂਕਿ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਉਦਾਸੀਆਂ ਦੇ ਵਿੱਚ ਮਰਦਾਨੇ ਦਾ ਸਾਥ ਲਿਆ ਔਰ ਮਰਦਾਨੇ ਦੇ ਨਾਲ ਜਿਹੜਾ ਔਰ ਬਾਲਾ ਮਰਦਾਨਾ ਜੀ ਉਦਾਸੀਆਂ ਦੇ ਵਿੱਚ ਨਾਲ ਰਹੇ। ਸੋ ਸਤਿਗੁਰੂ ਬਹੁਤ ਵੱਡਾ ਪਰਉਪਕਾਰ ਦੁਨੀਆ ਨੂੰ ਨਾਮ ਦੇ ਨਾਲ ਤਾਰ ਕੇ ਗਏ, ਆਪ ਤਰੇ ਔਰਨ ਕੋ ਤਾਰੇ। ਸੋ ਇਸ ਸ਼ਬਦ ਤੋਂ ਵੀ ਆਪਾਂ ਨੂੰ ਜੋ ਸਿੱਖਿਆ ਦੇ ਰਹੇ ਹੈ ਕਿ ਅਸਲੀ ਨਵਾਜ਼ਾਂ ਕੀ ਹੈ, ਉਹ ਨਵਾਜ਼ ਆਪਾਂ ਵੀ ਮਨ ਦੇ ਵਿੱਚ ਕਰਨੀ ਸਿੱਖ ਲਈਏ ਤਾਂ ਹੀ ਜਿਹੜਾ ਹੈ ਆਪਣੇ ਇਸ਼ਟ ਦੇ ਵਿੱਚ ਪੱਕੇ ਹੋ ਸਕਦੇ ਹਾਂ, ਨਹੀਂ ਤਾਂ ਇਸ਼ਟ ਦੇ ਵਿੱਚ ਪੱਕੇ ਨਹੀਂ ਹੋ ਸਕਾਂਗੇ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ ਅਤੇ ਇਹ ਵੀ ਕਿਰਪਾ ਕਰਨ ਕਿ ਜੋ ਕੀਤੇ ਹੋਏ ਪਾਪ ਹੈ ਉਹਨਾਂ ਨੂੰ ਨਾ ਚਿਤਾਰਦੇ ਹੋਏ ਚਰਨਾਂ ਕਮਲਾਂ ਦਾ ਆਸਰਾ ਦੇਣ ਅਤੇ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਲੇਖੇ ਚ ਲਾਉਣ ਲਈ ਇਸ ਮਨ ਤੇ ਕਿਰਪਾ ਕਰਨ, ਤਾਂ ਕਿ ਮਨ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜ ਜਾਵੇ, ਨਾਮ ਦੇ ਵਿੱਚ ਜੁੜ ਜਾਵੇ, ਤਾਂ ਕਿ ਇਸ ਦੁਨੀਆ ਦੀਆਂ ਵਾਸ਼ਨਾਵਾਂ ਤੋਂ ਦੂਰ ਹੋ ਜਾਈਏ। ਸੋ ਆਓ ਇਹੋ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।